ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦਾ ਉਚਾਰਨ ਸਿੱਖਣਾ ਹੈ ਕਿ ਇਹਨਾਂ ਸ਼ਬਦਾਂ ਨੂੰ ਕਿਵੇਂ ਪੜ੍ਹਨਾ ਹੈ, ਕਿਵੇਂ ਉਚਾਰਨ ਕਰਨਾ ਹੈ, ਕਿਉਂਕਿ ਇਹ ਦੋ ਦੋ ਹਾਹਿਆਂ ਵਾਲੇ ਸ਼ਬਦ ਨੇ। ਕਈਆਂ ਦੇ ਔਂਕੜ ਲੱਗਾ, ਸਾਰਿਆਂ ਦੇ ਆਪਾਂ ਇਹ ਔਂਕੜਾਂ ਵਾਲੇ ਸ਼ਬਦ ਨੇ ਤੇ ਹਾਹਿਆਂ ਵਾਲੇ ਨੇ, ਪਰ ਸੰਗਤਾਂ ਨੂੰ ਕਿਵੇਂ ਪੜ੍ਹ ਜਾਂਦੀਆਂ, ਅੱਜ ਆਪਾਂ ਸਿੱਖਣਾ ਇਸ ਦਾ ਸ਼ੁੱਧ ਉਚਾਰਨ। ਸੱਸਾ ਹਾਹਾ ਸੱਸੇ ਔਂਕੜ, ਜਿਹੜੇ ਪਹਿਲੇ ਦੋ ਅੱਖਰ ਨੇ ਦੋਨੇ ਮੁਕਤੇ ਨੇ, ਹਾਹੇ ਔਂਕੜ ਲੱਗਾ ਹੈ, ਇਸ ਦਾ ਉਚਾਰਨ ਹੈ ਸਹੁ। ਹਾਂ, ਸਹੁ ਨਹੀਂ ਪੜ੍ਹਨਾ, ਸਹੁ ਪੜਾਂਗੇ ਤੇ ਹਾਹੇ ਨੂੰ ਔਂਕੜ ਲੱਗੇਗਾ, ਇੱਕ ਹਾਹੇ ਨੂੰ ਬਸ, ਜਿਹੜਾ ਵਿਚਲਾ ਹਾ ਕੱਟਿਆ ਜਾਵੇ। ਦੋ ਹਾਹੇ ਨੇ ਪੜ੍ਹਨਾ ਸਹੁ। ਹਾਂ, ਕਹੋ, ਇਸ ਦਾ ਉਚਾਰਨ ਹੈ ਕਹੋ। ਹਾਂ, ਹੁਣ ਸੰਗਤਾਂ ਪਤਾ ਕੀ ਪੜ੍ਹ ਜਾਂਦੇ ਨੇ? ਕਹੋ। ਕਹੋ ਬਣੇਗਾ ਜੇ ਆ ਹਾਹੇ ਨੂੰ ਕੱਟ ਦਈਏ ਤੇ ਕੱਕੇ ਹਾ ਕੱਕਾ ਹਾਹੇ ਔਂਕੜ ਕਹੋ ਬਣਦਾ। ਜੇ ਦੋ ਹਾਹੇ ਨੇ ਫਿਰ ਬਣਦਾ ਕਹੋ। ਹਾਂ, ਅੱਗੇ ਆ ਗਿਆ ਲਹੋ। ਹਾਂ, ਇੱਥੇ ਦੋ ਹਾਹੇ। ਜੇ ਆਪਾਂ ਇਹਨੂੰ ਪੜ੍ਹਦੇ ਆ ਲਹੋ, ਸਿੱਧਾ ਲਹੋ, ਫਿਰ ਇੱਕ ਹਾਹਾ ਕਟਿੰਦਾ ਹੈ। ਤੇ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਆਉਂਦਾ ਸ਼ਬਦ ਦੇ ਦੋ ਹਾਹੇ ਨੇ ਤੇ ਇੱਕ ਹਾਹੇ ਦੇ ਔਂਕੜ ਲੱਗਾ, ਇੱਕ ਮੁਕਤ ਹੈ। ਇਸ ਦਾ ਉਚਾਰਨ ਹੈ ਲਹੋ। ਹਾਂ, ਔਂਕੜ ਦੇ ਨਾਲ। ਹੁਣ ਆਹ ਸ਼ਬਦ ਆਉਂਦਾ ਹੈ ਗੁਰਬਾਣੀ ਵਿੱਚ, ਆਹ ਵੀ ਸ਼ਬਦ ਆਉਂਦਾ ਹੈ। ਹੁਣ ਔਂਕੜਾਂ ਦੇ ਨਾਲ ਲਿਖਿਆ ਹੋਇਆ ਗੁਰਬਾਣੀ ਦੇ ਵਿੱਚ ਕਪਾਹੋ। ਹਾਂ, ਤੇ ਸੰਗਤਾਂ ਪਤਾ ਕਿਵੇਂ ਪੜ੍ਹ ਜਾਂਦੀਆਂ? ਕਪਾਹੋ। ਕਪਾਹੋ ਤਾਂ ਬਣੇਗਾ ਜੇ ਹਾਹੇ ਹਾਹਾ ਕੱਟ ਦਈਏ ਤੇ ਹਾਹੇ ਨੂੰ ਹੋੜਾ ਲਾ ਦਈਏ। ਆਹ ਲਿਖਿਆ ਨਾ ਮੈਂ, ਇਹ ਗੁਰਬਾਣੀ ਵਿੱਚ ਨਹੀਂ ਸ਼ਬਦ ਆਉਂਦਾ, ਆਹ ਸ਼ਬਦ ਆਉਂਦਾ ਲਿਖਿਆ ਇਸ ਤਰ੍ਹਾਂ। ਪਰ ਹਾਹਾ ਨੂੰ ਹੋੜਾ ਮੈਂ ਤਾਂ ਪਾਇਆ ਕਿ ਸੰਗਤਾਂ ਹੋੜਾ ਲਾ ਕੇ ਪੜ੍ਹ ਜਾਂਦੀਆਂ, ਔਂਕੜ ਨੂੰ ਹੋੜਾ ਬਣਾਉਂਦੀਆਂ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ, ਇਸ ਤਰ੍ਹਾਂ ਨਹੀਂ ਲਿਖਿਆ, ਇਸ ਤਰ੍ਹਾਂ ਲਿਖਿਆ ਮਤਲਬ ਔਂਕੜ ਪਾਇਆ, ਪਰ ਸੰਗਤਾਂ ਪੜ੍ਹਦੀਆਂ ਕਪਾਹੋ। ਕਪਾਹੋ ਬਣੂਗਾ ਹਾਹੇ ਨੂੰ ਹੋੜੇ ਦੇ ਨਾਲ ਤੇ ਇੱਕ ਹਾਹਾ ਕੱਟਿਆ ਜਾਵੇਗਾ ਵਿੱਚੋਂ, ਕਪਾਹੋ। ਪਰ ਇਹ ਜਿਹੜਾ ਉਚਾਰਨ ਹੈ ਬਿਲਕੁਲ ਗਲਤ ਹੈ, ਕਪਾਹੋ ਨਹੀਂ ਪੜ੍ਹਨਾ। ਜਿਹੜਾ ਆ ਉਚਾਰਨ ਹੈ ਇਹ ਪੜ੍ਹਨਾ ਕਪਾਹੋ। ਹਾਂ, ਕਪਾਹੋ ਨੂੰ ਪੜ੍ਹਨਾ। ਇਹ ਜਿਹੜਾ ਹੋੜੇ ਹੋੜੇ ਦੇ ਨਾਲ ਬਿਲਕੁਲ ਗਲਤ ਹੈ।
ਹੁਣ ਆਜੋ ਸਿਆਹੋ, ਸਿਆਹੋ ਹਾਹੇ ਨੂੰ ਔਂਕੜ ਤੇ ਇੱਕ ਜਿਹੜਾ ਹਾਹਾ ਇਹ ਮੁਕਤ ਹੈ, ਸਿਆਹੋ। ਹੁਣ ਸੰਗਤਾਂ ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ, ਪੜ੍ਹਦੀਆਂ ਜਿਵੇਂ ਸੰਗਤਾਂ ਉਹ ਇਸ ਤਰ੍ਹਾਂ ਪੜ੍ਹਦੀਆਂ, ਸੱਸੇ ਸਿਹਾਰੀ ਐੜੇ ਕੰਨਾ ਹਾਹਾ ਤੇ ਹਾਹੇ ਨੂੰ ਹੋੜਾ ਸਿਆਹੋ, ਆ ਹਾਹਾ ਕੱਟ ਦਿੰਦੀਆਂ ਸੰਗਤਾਂ। ਸਿਆਹੋ ਹੋ ਇਸ ਤਰ੍ਹਾਂ ਵੀ ਨਹੀਂ ਪੜ੍ਹਨਾ। ਜੇ ਦੋ ਹਾਹੇ ਲਾ ਕੇ ਪੜ੍ਹਦੀਆਂ ਨਾ ਸੰਗਤਾਂ ਸਿਆਹੋ ਹੋ, ਫਿਰ ਹਾਹੇ ਨੂੰ ਹੋੜਾ ਲਾ ਕੇ ਪੜ੍ਹ ਜਾਂਦੀਆਂ। ਪਰ ਆਪਾਂ ਇਹ ਪਛਾਣ ਰੱਖਣੀ ਹੈ, ਹੋੜਾ ਲੱਗਾ ਹੈ, ਔਂਕੜ ਲੱਗਾ ਹੈ, ਦਲੈਂਕੜ ਲੱਗਾ ਹੈ, ਲਾਂ ਲੱਗੀ, ਦਲਾਨ ਲੱਗੀ, ਕੰਨਾ ਬਿੰਦੀ, ਕਿਹੜਾ ਅੱਖਰ ਕਿਹੜੇ ਕਿਹੜੇ ਅੱਖਰ ਨੂੰ ਕਿਹੜੀ ਵਸਤੂ ਮਤਲਬ ਲਗਾ ਮਾਤਰਾ ਲੱਗੀ, ਸਮਝ ਲੱਗੀ ਨਾ? ਜੇ ਮੰਨ ਲਓ ਕਿ ਇੱਥੇ ਹੁਣ ਹਾਹੇ ਨੂੰ ਔਂਕੜ ਲੱਗਾ ਹੈ ਤੇ ਔਂਕੜ ਦੀ ਆਵਾਜ਼ ਹੀ ਕੱਢਣੀ ਚਾਹੀਦੀ ਹੈ। ਸੰਗਤਾਂ ਪੜ੍ਹ ਜਾਂਦੀਆਂ ਸਿਆਹੋ, ਸਿਆਹੋ ਬਣੂਗਾ ਹਾਹੇ ਨੂੰ ਹੋੜਾ। ਪਰ ਆਪਾਂ ਇਹ ਵੇਖਣਾ ਹੈ ਕਿ ਔਂਕੜ ਦੀ ਆਵਾਜ਼ ਨਿਕਲੇ ਬਿਲ, ਆਹ ਪਾਠ ਬਿਲਕੁਲ ਗਲਤ ਹੈ ਜੀ ਸੰਗਤਾਂ ਜਿਹੜੀਆਂ ਪੜ੍ਹਦੀਆਂ ਹੋੜਾ ਲਾ ਕੇ। ਇਸ ਤਰ੍ਹਾਂ ਗੁਰਬਾਣੀ ਵਿੱਚ ਨਹੀਂ ਲਿਖਿਆ, ਗੁਰਬਾਣੀ ਵਿੱਚ ਲਿਖਿਆ ਇਸ ਤਰ੍ਹਾਂ ਸਿਆਹੋ ਸਿਆਹੋ ਸੱਸੇ ਸਿਹਾਰੀ ਐੜੇ ਕੰਨਾ ਹਾਹਾ ਤੇ ਹਾਹੇ ਨੂੰ ਔਂਕੜ, ਜਿਹੜਾ ਪਹਿਲਾ ਹਾਹਾ ਇਹ ਮੁਕਤ ਹੈ, ਸਿਆਹੋ। ਹਾਂ, ਇਸ ਤਰ੍ਹਾਂ ਗੁਰਬਾਣੀ ਵਿੱਚ ਨਹੀਂ ਲਿਖਿਆ, ਪਰ ਸੰਗਤਾਂ ਪੜ੍ਹ ਜਾਂਦੀਆਂ ਇਸ ਤਰ੍ਹਾਂ। ਇਹ ਬਿਲਕੁਲ ਗਲਤ ਹੈ। ਸ਼ੁੱਧ ਉਚਾਰਨ ਹੈ ਕਪਾਹੋ ਹੋ, ਸਿਆਹੋ ਹੋ, ਸਹੁ ਹੋ, ਕਹੋ ਹੋ, ਲਹੁ ਹੋ। ਸਮਝ ਲੱਗ ਗਈ ਸਾਰੇ ਸ਼ਬਦਾਂ ਦੀ? ਹਾਂ ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਤੇ ਕਿਸੇ ਸੰਗਤ ਨੇ ਕੋਈ ਸ਼ਬਦ ਬਾਰੇ ਵਿਚਾਰ ਕਰਨੀ ਪੁੱਛਣਾ ਹੋਵੇ, ਇਸ ਦਾ ਉਚਾਰਨ ਕਿਵੇਂ ਹੈ, ਸਾਨੂੰ ਸਕਰੀਨਸ਼ਾਟ WhatsApp ਤੇ ਭੇਜ ਦਿਆ ਕਰੋ। ਅਸੀਂ ਉਸ ਦਾ ਉਚਾਰਨ ਆਪ ਜੀ ਨਾਲ ਜ਼ਰੂਰ ਸਾਂਝਾ ਕਰਾਂਗੇ, ਕਿਉਂਕਿ ਅਸੀਂ ਵੀ ਸਿੱਖੀ ਜਾਂਦੇ ਹਾਂ ਤੇ ਤੁਸੀਂ ਵੀ ਸੰਗਤ ਜੀ ਗੁਰਬਾਣੀ ਦਾ ਉਚਾਰਨ ਸਿੱਖਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।